ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਵੀ ਸਵੇਰ ਦੇ ਮੀਂਹ ਪੈ ਰਿਹਾ, ਰਾਤ ਦਾ ਹੀ ਕਣੀ ਕਣੀ ਚੱਲਦੀ ਆ, ਪਰ ਪੇਂਟਰ ਸਾਹਿਬ ਆਏ ਵੇ ਆ, ਇਹਨਾਂ ਨੇ ਅੰਦਰ ਅੰਦਰ ਨਿਬੇੜਤਾ, ਬਾਹਰਲਾ ਛੱਡਤਾ, ਹੁਣ ਅੰਦਰ ਤਾਂ ਕਰਤਾ ਕੰਪਲੀਟ। ਚਲ ਐਂ ਵੀ ਹੁਣ ਸਮਾਨ ਰੱਖ ਹੋ ਜੂ ਸਾਰਾ ਹੀ, ਦਰਵਾਜ਼ੇ ਨੂੰ ਵੀ ਕਰਤਾ, ਬਾਹਰਲਾ ਛੱਡਤਾ ਜਾਲੀ ਵਾਲਾ ਹੈ ਵੀ ਮੀਂਹ ਪੈ ਜੂ ਇਹਨੂੰ, ਗਿੱਲਾ ਵੀ ਹੋਇਆ ਵਾ ਇਹ।
ਹਾਂਜੀ। ਹਾਂਜੀ ਹਾਂ, ਗਿੱਲਾ ਵੀ।
ਇਹਨੂੰ ਪੰਜ ਸੱਤ ਦਿਨ ਨੂੰ ਮਾਰ ਦਾਂਗੇ, ਕੋਈ ਨਹੀਂ ਫੇਰ।
ਹਾਂਜੀ ਹਾਂ।
ਬਾਕੀ ਮੈਂ ਕਿਹਾ ਲਾਈਟਾਂ ਦੇ ਦੁਆਲੇ ਲਾ ਦੇ, ਫਿਰ ਇਹਨੂੰ ਪੱਟਦੇ ਨਹੀਂ ਜਾਨਵਰ। ਨਹੀਂ ਉਹਦਾ ਲੰਬਾ ਜਿਹਾ ਜਾਨਵਰ ਆਉਂਦਾ ਪੂੰਛ ਵਾਲਾ, ਪਤਾ ਨਹੀਂ ਕਿਹੜਾ ਉਹ, ਉਹਦਾ ਸਾਰੀ ਲਾਈਟਾਂ ਪੱਟ ਦਿੰਦਾ।
ਹਾਂਜੀ ਹਾਂਜੀ।
ਹੁਣ ਕੋਈ ਲਾਈਟ ਨਹੀਂ ਪੱਟ ਹੋਈ ਵੀ। ਇੱਧਰ ਦੇਖ ਲੈ ਜਿੰਨੀਆਂ ਲੱਗੀਆਂ ਵੀਆਂ ਸਾਰੀਆਂ ਨੂੰ ਮੈਂ ਬਿੰਦੂ ਤੇ ਆ ਦੁਆਲੇ ਪੁੱਟੀ ਮਰਾਤੀ ਦੀ।
ਹਾਂਜੀ।
ਮੈਂ ਕਿਹਾ ਵੀ ਪੁੱਟੀ ਮਰਾ ਦੇ, ਪਕੜ ਹੋ ਜਾਂਦੀ ਆ। ਕੋਈ ਨਹੀਂ ਪੱਟੀ, ਨਹੀਂ ਤਾਂ ਅੱਗੇ ਆ ਛੱਡਦੇ ਹੀ ਨਹੀਂ ਤੇ ਫਿਰ ਨਾ ਪਕੜ ਜੀ ਪੈ ਜਾਂਦੀ ਆ ਥੋੜੀ ਜੀ ਪੁੱਟੀ ਦੇ ਸਾਰੇ ਗਲੇ, ਉਹਨੂੰ ਚੁੰਝ ਪਾਉਣ ਨੂੰ ਜਗ੍ਹਾ ਨਹੀਂ ਰਹਿੰਦੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਇਹ ਆਪੇ ਗਿਰ ਜਾਂਦੀ ਹੈ ਜੇ ਮਾੜੀ ਜੀ ਵੀ ਸਪੇਸ ਰਹੇਗੀ ਕਿਤੇ। ਬਾਕੀ ਮੌਸਮ ਨੇ ਤਾਂ ਰੰਗ ਲਾਏ ਪਏ ਆ, ਪਾਣੀਓ ਪਾਣੀ ਕਰਿਆ ਪਿਆ ਮੀਂਹ ਨੇ। ਕੋਚ ਸਾਹਿਬ ਆਪ ਹੋਏ ਆ ਹੁਣ ਮੂਰੇ, ਇਹਦੇ ਬਿਨਾਂ ਪੂਰੀ ਨਹੀਂ ਪੈਣੀ ਤੀ ਹੈ। ਇਹਨੇ ਅੰਡਾ ਕਰਨਾ ਤਾਂ ਕੇ ਮੈਂ ਕਿਹਾ ਇਹਨੂੰ ਵੀ ਕਰਦੇ ਭਾਈ ਟਾਕੀ ਨੂੰ ਵੀ। ਹੁਣ ਹੁਣ ਚਿੱਟਾ ਨਹੀਂ ਹੈਗਾ, ਚਿੱਟੀ ਜਗ੍ਹਾ ਲਾਲ ਕਰ ਦਈਏ।
ਲਾ ਨਾ ਥੋੜਾ ਕੱਪੜਾ ਲਾ ਲਿਆ ਇੱਕ, ਉਹ ਥੋੜਾ ਗੋਲਡਨ ਬਰਾਊਨ ਰੰਗ ਨਾ।
ਹਾਂ, ਚਿੱਟਾ ਪਿਆ ਏ,
ਚਿੱਟਾ ਨਹੀਂ ਚੱਲਣਾ।
ਲਾਲ ਚੱਲੂ, ਦੇਖ ਲਾ।
ਲਾ ਲੈ। ਸਿਲਵਰ ਪਿਆ ਹੈ ਕਿ ਦੂਆ ਚਿੱਟਾ?
ਸਿਲਵਰ ਨਹੀਂ ਹੈਗਾ, ਚਿੱਟਾ ਜਾਏ।
ਉਹ
ਹਾਂ, ਚਲਾ ਕੇ ਦੇਖ ਲਾ ਹੈ ਇਹਨੂੰ।
ਤੇ ਚਿੱਟਾ ਚੱਕ ਲਿਆ ਫਿਰ ਕੱਪੜਾ, ਚਿੱਟਾ ਪਿਆ ਹੋਊਗਾ ਡੱਬੀ ਚ ਤੇ।
ਐਸਾ ਡੱਬੀ ਪਈ ਆ ਉੱਪਰ ਇੱਥੇ ਜੇ, ਆ ਜਿਹੜੀ ਤੇਰੇ ਮੂਹਰੇ ਪਈ ਆ, ਲਿਆ ਕੇ ਦੇਖ ਲੈ ਜੇ ਚੱਲਦੀ ਆ, ਟਿੱਕਾ ਜਿਹਾ ਲਾ ਕੇ ਦੇਖ ਲੈ, ਨਹੀਂ ਫੇਰ ਸਹੀ। ਵਧੀਆ ਵੀ ਲੱਗੇ। ਅੰਦਰਲੀ ਸਾਈਡ ਚਿੱਟਾ ਰੰਗ ਕਿਆ ਵੱਜਿਆ ਵਾ? ਅੰਦਰਲੀ ਸਾਈਡ ਵੱਜੀ ਹੋਈ ਕਲੀ ਜੀ ਵੱਜੀ ਹੋਣੀ ਪੁੱਟੀ ਹੂੰ, ਤਾਂ ਹੀ ਨਹੀਂ ਚਿੱਟਾ ਰੰਗ ਉਤਰਿਆ ਹੈਗਾ।
ਹਾਂ, ਪੁੱਟੀ ਜੀ।
ਚੱਲ ਸਮਾਨ ਰੱਖਦੇ ਤਾਂ ਹੋ ਜੂਗੇ, ਬਾਹਰਲਾ ਜਾਂ ਮਰਜ਼ੀ ਕਰਾਈ ਜਾ ਯਾਰ। ਫਿਰ ਅੰਦਰ ਤੇ ਸਮਾਨ ਕੱਢਣਾ ਬਹੁਤ ਔਖਾ, ਸਾਰਾ ਸਮਾਨ ਕੱਢਣਾ ਪੈਂਦਾ ਬਾਹਰ, ਰਸੋਈ 'ਚ ਕਿਤੇ ਸਮਾਨ ਥੋੜਾ ਹੁੰਦਾ।
ਹੂੰ।
ਆ ਤੂੰ ਕਹਿੰਦਾ ਪੁੱਟੀ ਜੀ ਮਰਾ ਲਾ, ਬਾਕੀ ਸਮਾਨ ਸਾਰਾ ਆਪਣਾ ਬਾਹਰਲੀ ਸਾਈਡ ਬਾਅਦ ਚ ਵੀ ਹੋ ਜੂ ਜਾਂ ਮੀਂਹ ਹਟ ਗਏ।
ਹੁਣ ਤਾਂ ਰੰਗ ਦਾ ਕੰਮ ਘੱਟੇ ਚੱਲਦਾ, ਪੁੱਟੀ ਪੱਟੀ ਦਾ ਕੰਮ ਜ਼ਿਆਦਾ ਚੱਲਦਾ ਬਸ।
ਹੂੰ।
ਹੁਣ ਜਿੱਥੇ ਚੱਲਿਆ ਸੀ ਦੇਖਣ ਖੈਰਵਾ ਸਕੂਲ ਚ, ਉੱਥੇ ਪੁੱਟੀ ਦੀ ਕੰਮ ਆ ਬਸ।
ਹੂੰ ਮੈਂ ਕਿਹਾ ਸਮੋਸਾ ਵਧੀਆ ਯਾਰ ਪੁੱਟੀ ਨਾਲੋਂ।
ਸਮੋਸਾ ਬਾਹਰ ਬਾਹਰ, ਅੰਦਰ ਕਲਾਸਾਂ ਵੀ ਲਿਖਣ ਲੱਗੀ ਜਾਇਆ ਹੋਈ ਜਾਂਦਾ ਨਾ, ਤੇ ਬੈਂਚ ਬਣਾਉਣਾ ਪੈਂਦਾ ਦੀਵਾਰ।
ਨਹੀਂ ਫਿਰ ਪੁੱਟੀ ਦੀ ਪੇਪੜੀ ਉਤਰਦੀ ਜਦ ਵੀ ਉਤਰਦੀ ਆ, ਸਮੋਸਮ ਦੀ ਐ ਪੇਪੜੀ ਨਹੀਂ ਉਤਰਨੀ ਹੈਗੀ, ਹਨਾ?
ਹਾਂ ਹਾਂ, ਸਮੋਸਾ ਸਾਦਾ ਬਾਹਰ।
ਹਾਂ, ਨਾਲੇ ਆਪੇ ਸਸਤਾ, ਨਾਲੇ ਜਾਂ ਮਰਜ਼ੀ ਮਾਰਦੇ।
ਤਿੰਨ ਕੁ ਸਾਲ ਬਾਅਦ ਮਾਰ ਲਿਆ ਕਰੇ ਬੰਦਾ ਉਹ ਵਧੀਆ ਕਰਦਾ ਯਾਰ, ਠੀਕ ਨੀ?
ਹਾਂ ਹਾਂ,
ਹੁਣ ਆਹ ਬਾਹਰ ਦੀ ਬਾਲਟੀ ਕੱਢ ਕੇ ਪ੍ਰਾਈਮਰ ਦੀ ਬਾਲਟੀ ਤਿੰਨ ਹਜ਼ਾਰ ਦੀ ਆ।
ਵੱਧ ਆ।
ਫਿਰ ਬਾਕੀ ਜਿਹੜੀ ਦੂਈ ਆ ਪੈਕਸ ਪੁਕਸ ਜਾਂ ਇਹ ਹੋਰ ਆ, ਪੰਜ ਹਜ਼ਾਰ ਦੇ ਸਟਾਰਟਿੰਗ ਇਹ।
ਉਹ ਲੱਗ ਆ। ਚੱਲਦਾ ਚਿੱਟਾ ਦੇਖਤਾ ਚਲਾ ਕੇ।
ਹਲਕ ਤੇਲ ਨਾ ਪਾਈ।
ਫਿਰ ਪਾਵਾਂ ਨਾ?
ਨਹੀਂ, ਫੁੱਲੇ ਚ ਫੁੱਲਾਂ ਚ ਮਾਰਨਾ।
ਆਪਾਂ ਤਾਂ ਫੁੱਲਾਂ 'ਚ ਲਾਉਣਾ, ਇੱਕ ਨਹੀਂ ਗਾੜਾ ਜਿਹਾ ਜੀ ਹੋਇਆ।
ਕੱਪੜਾ ਲੈ ਲਾ ਮਾੜਾ ਜਿਹਾ।
ਲਓ ਜੀ, ਹੁਣ ਤਾਂ ਪਾਣੀ ਘਟਣ ਲੱਗ ਗਿਆ, ਪਾਣੀ ਘਟਣ ਦਾ ਇੰਤਜ਼ਾਰ ਆ। ਯੂਰੀਆ ਪਾ ਦਈਏ ਮੈਂ ਕਿਹਾ ਇਹਦੇ 'ਚ, ਜੇ ਪਾਣੀ ਘਟ ਜਵੇ ਤਾਂ ਚੱਲਦੇ ਪਾਣੀ 'ਚ ਤਾਂ ਕਾਹਨੂੰ ਪਾਉਣਾ, ਲੱਗ ਤਾਂ ਜਾਂਦਾ ਹੁੰਦਾ ਚੱਲਦੇ ਪਾਣੀ ਵਿੱਚ ਵੀ ਇਹ, ਥੋੜ੍ਹੇ ਥੋੜ੍ਹੇ ਪਾਣੀ ਵਿੱਚ। ਪਰ ਮੈਂ ਕਿਹਾ ਵੀ ਚੱਲ ਘਟੇ ਜਾਵੇ ਜੇ, ਅੱਜ ਸੱਤ ਅੱਠ ਦਿਨ ਹੋ ਗਏ ਲਾਇਆ ਨੂੰ। ਬਾਕੀ ਦੇਖਦੇ ਆ, ਜੇ ਹੋਰ ਮੀਂਹ ਨਾ ਪਿਆ ਤਾਂ ਫਿਰ ਕੱਲ੍ਹ ਤੱਕ ਤਾਂ ਘਟ ਜੂਗਾ। ਕੱਲ੍ਹ ਨੂੰ ਮੈਂ ਕਿਹਾ ਫਿਰ ਪਰਸੋਂ ਨੂੰ ਯੂਰੀਆ ਪਾ ਦਾਂਗੇ, ਕੱਲ੍ਹ ਨੂੰ ਭੋਗ ਪਰ ਜਾਣਾ, ਪਰਸੋਂ ਨੂੰ ਮਾਰ ਦਾਂਗੇ ਯੂਰੀਆ ਦਾ ਛਿੱਟਾ। ਡਾਇਆ ਤਾਂ ਪਿਆ ਹੀ ਨਹੀਂ, ਨਾ ਸੁਪਰ ਪਿਆ, ਕੁਛ ਨਹੀਂ ਪਿਆ ਹਲੇ ਤੱਕ ਇਹਨਾਂ 'ਚ, ਇੱਕਣੇ ਹੀ ਖੜੇ ਆ ਵਿਚਾਰੇ ਉਦਣ ਦੇ, ਜਿੱਦਣ ਦੇ ਲਾਏ ਉਦਣ ਦਾ ਹੀ ਪਾਣੀ ਚੱਲਦਾ। ਮੈਂ ਕਿਹਾ ਚੱਲ ਪਾਣੀ ਸੁੱਕ ਜਵੇ ਫੇਰ ਪਾਉਂਦੇ ਆ ਕੁਛ, ਨਹੀਂ ਤਾਂ ਫਿਰ ਚੱਲਦੇ ਪਾਣੀ 'ਚ ਪਾਉਣਾ ਪੈਣਾ ਰੇ। ਹੁਣ ਉਹ ਪਾਣੀ ਘਟਣ ਤਾਂ ਲੱਗ ਗਿਆ, ਵੱਟਾਂ ਤੇ ਤਾਂ ਥੱਲੇ ਆ ਗਿਆ। ਉਹ ਮੋਟਰ 'ਤੇ ਜਾ ਕੇ ਦੇਖਦੇ ਆ ਉਧਰ ਕਿਆ ਹਾਲ ਆ। ਲਓ ਜੀ, ਹਲਦੀ ਵੀ ਬਹੁਤ ਵਧੀਆ ਹੋਈ ਵੀ ਹੈ, ਰੱਬ ਦੀ ਕਿਰਪਾ ਕੇ ਛਾਵਾਂ ਜੀ ਵਿੱਚ, ਅੰਬ ਦੀ ਥੱਲੇ ਨਾਲੇ ਅੰਬੀਆਂ ਨਾਲੇ ਹਲਦੀ ਹੋ ਗਈ ਥੱਲੇ, ਐਨ ਵਧੀਆ। ਬਾਕੀ ਇੱਧਰ ਤਾਂ ਨਹੀਂ ਐਤਕੀ ਬਾਜਰਾ ਬੀਜ ਹੁੰਦਾ ਬੂਟਿਆਂ ਵਿੱਚ, ਇਹ ਤਾਂ ਇੱਕ ਨਹੀਂ ਰਹੂ ਵਿਚਾਰਾ, ਕੱਖ ਕੰਡਾ ਇਹ ਬਾਹ ਵੀ ਨਹੀਂ ਹੁੰਦਾ ਹੈਗਾ, ਪਹਿਲਾਂ ਬਾਹਤਾ ਤਾਂ ਫੇਰ ਕੱਖ ਹੋਇਆ ਆ। ਹੁਣ ਜਿੰਨੇ ਨੂੰ ਸੁੱਕੂਗਾ ਐਨੇ ਨੂੰ ਫੇਰ ਹੋ ਜਾਣਾ ਕੱਖ ਨੇ, ਕਿਉਂਕਿ ਮੀਂਹ ਪਈ ਜਾਂਦਾ, ਮੀਂਹ ਪੈਣੇ ਕਰਕੇ ਕੱਖ ਕੰਡਾ ਹੋਈ ਜਾਂਦਾ। ਮੈਨੂੰ ਸੁਭਾਵਨਾ ਨਹੀਂ ਵੀ ਐਤਕੀ ਬਾਜਰਾ ਬੀਜ ਹੋਊਗਾ ਕਿ ਨਹੀਂ, ਪਰ ਅੱਜ ਮੌਸਮ ਹੁਣ ਸਾਫ਼ ਹੋ ਗਿਆ, ਗਰਮੈਸ਼ ਬਹੁਤ ਆ। ਉਮੀਦ ਆ ਵੀ ਸ਼ਾਇਦ ਇੱਕ ਅੱਧਾ ਦਿਨ ਮੀਂਹ ਦਾ ਲੰਘ ਜਾਵੇ, ਬਾਕੀ ਕੋਈ ਕਹਿ ਨਹੀਂ ਸਕਦੇ, ਰੱਬ ਦੀ ਕਿਰਪਾ ਹੈ, ਪੈਣਾ ਨਾ ਪੈਣਾ। ਅੱਛਾ ਲਾਂਗਰੀ ਵੀ ਪਹੁੰਚ ਗਿਆ। ਲਾਂਗਰੀ ਕਿਹਦੇ ਲਾਉਂਦੇ ਅੱਜ?
वो राजू गया पनीर लाने।
ਆ ਕਿਹਦੀ ਆ?
वही राजू किसका?
ਗੁਰਪ੍ਰੀਤ ਕਾ।
हाँ बिल्कुल।
ਮੈਂ ਪੱਟੀ ਪਈ ਆ ਪਨੀਰੀ ਆਹ
अभी पट लगा, अभी ये पट लगा वो वहाँ।
ਹੈ ਕਿੱਥੇ ਤੇ? ਜੱਸੇ ਦੇ ਤੇ
नहीं नहीं, वो क्या कहता है, वो मोटर चल होता है।
ਪੀਟਰ ਤੇ। ਚੱਲ ਠੀਕ ਆ, ਲਾ ਦੋ ਜਿਹਦੀ ਰਹਿੰਦੀ ਆ। ਬਾਕੀ ਦੇਖਦੇ ਆ। ਮੈਂ ਕਿਹਾ ਪਾਣੀ ਪਾ ਦਈਏ ਪੰਜ ਕੁ ਮਿੰਟ, ਪਾਣੀ ਸੁੱਕੀ ਜਾਂਦਾ ਖੇਤ 'ਚ। ਹਾਂ ਚੂਪ ਲੰਬੀ ਤੂੰ ਵੀ ਚੱਕ ਲਾ, ਦੇਖਦਾ ਗਿਆ ਪੀ ਗਿਆ ਖੇਤ ਪਾਣੀ, ਹੁਣ ਚੋਇਆ ਨਹੀਂ ਹੈਗਾ ਅੱਜ। ਮੀਂਹ ਸਵੇਰੇ ਹੀ ਪਿਆ ਤਾਂ ਕਿ ਸ਼ਾਮ ਨੂੰ ਤਾਂ ਪਿਆ ਨਹੀਂ ਜਿੰਨਾ ਹੈਗਾ ਤਾਂ, ਜੇ ਚੋਇਆ ਹੁੰਦਾ ਫਿਰ ਤਾਂ ਪਰਾਂ ਖਾਲੀ ਹੋਣਾ ਤਾਂ ਸਾਰਾ ਬਿਲਕੁਲ।
ਮਿੰਟ ਦਸ ਲੱਗਣਾ ਜੀ ਭਰਨੇ ਨੂੰ ਇਹਨੂੰ, ਪਾਣੀ ਬਥੇਰਾ। ਚਲੋ ਦੇਖਦੇ ਉੱਧਰ ਜਾ ਕੇ। ਹੋਰ ਫੇਰ ਕਿੱਦਾਂ,
ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਆ? ਬੜੀ ਧੂੜ ਠਾਲੀ ਆ ਬੋਲੇ ਆਵੇ, ਮੱਕੀ ਵੱਢ ਕੇ ਰੱਖੀ ਪਈ।
ਆ ਕਿੱਧਰ ਬੋਲਾ ਸਾਲਾ ਆ ਬੜਿਆ ਬੱਚਾ
ਤੂੜੀ ਤੂੜੀ ਚੱਕਣ ਆਇਆ ਵਾ ਤਾਂ ਦੇਖਿਆ ਹੀ ਨਹੀਂ।
ਪਾਲਾ ਪਾਲਾ ਥੌਲੀ ਵਹਲਾ ਤੂੰ ਤਾਂ ਦੇਖ ਲੈ, ਮੈਂ ਮਾਰਾ ਡੰਡਾ ਭਗਾ ਕੇ
ਅੱਗੀ ਤੇਰੇ ਪੇ ਤਾਪ ਚੜਿਆ ਵਾ।
ਰੋਜ਼ ਆਉਂਦਾ ਤੇਰੇ ਉੱਪਰ। ਤੇਰੇ ਕੋਲ ਇਹਦਾ ਹਿਸਾਬ ਕਿਤਾਬ ਵੀ ਕਰਨਾ ਯਾਰ ਇਹਦਾ। ਮੈਂ ਸਾਰੀ ਦੀ ਦਿਹਾੜੀ ਲੱਗੂ, ਬਾਅਦ ਮੈਂ ਦੇਖੀ ਕਿ ਪੰਦਰਾਂ ਹਜ਼ਾਰ ਰੁਪਏ ਫੇਰ ਪਾਤਾ ਅੱਜ ਮੈਂ।
ਅੱਛਾ, ਹਿਸਾਬ ਕਿਤਾਬ
ਹਾਂ, ਇਹਦਾ ਹਿਸਾਬ ਕਿਤਾਬ ਤੇਰੇ ਕੋਲ ਬੈਠ ਕੇ ਕਰਾਉਂਗੇ, ਉਹ ਦੱਸ ਦੂੰਗੇ ਇਹਨੂੰ ਵੀ, ਤੂੰ ਸਮਝਾ ਦੀ ਸੱਤ ਕੇ ਸਮਝਣਾ ਇਹਨੇ।
ਮੇਰੇ ਕੋ ਕਾਤੇ? ਮੈਂ ਮੈਂ ਕਿਤੇ ਸੀਸੀਟੀਵੀ ਲੱਗਿਆ ਵਾ ਇਹਦਾ।
ਕਿੰਨਾ ਲਿਖਿਆ ਹੋਇਆ ਤੇ ਸਾਰਾ ਕੁਝ ਯਾਰ।
ਹੂੰ ਅੱਛਾ,
ਹਾਂ ਨਾ ਸਭ ਕੁਝ ਲਿਖਿਆ ਹੋਇਆ।
ਕਾਗਜ਼ ਪੱਤਰ ਹੈ ਨਾ, ਵਧੀਆ।
ਹੂੰ ਆ ਦੇਖ ਤੇ ਕੱਖ ਇੱਕ ਦਿਨ ਦੇ
ਮੈਂ ਤਾਂ ਆਪ ਦੇਖਦਾ ਕੱਲ ਰੋਜ਼ ਵੱਧਦਾ ਜਾਂਦਾ।
ਪੂਰਾ।
ਇੱਕ ਦਿਨ ਕੱਢ ਦੇਣਾ ਚੱਲ ਡੰਗਰਾਂ ਦਾ, ਹੋ ਇੱਕ ਦਿਨ ਐ ਨਿਕਲ ਜਾਣਾ।
ਹਾਂ,
ਆ ਗੇਟ ਧਰਿਆ ਵਾ
ਗੇਟ ਤਾਂ ਤਾਂ ਹੂੰ
ਲਵਪ੍ਰੀਤ ਦਾ, ਕਿੰਨੇ ਫੁੱਟ ਆ?
ਸੋਲਾਂ ਠੀਕ ਹੈ, ਚਾਰ ਇਕੱਠੇ ਮੂਹਰੇ ਰਸਤਾ ਸੋਲਾਂ ਫੁੱਟ ਠੀਕ ਆ ਗੇਟ।
ਠੀਕ ਆ, ਬਹੁਤ ਆ।
ਜਿਕਣਾ ਉਹ ਆਇਆ ਇੱਥੇ ਤੇ ਚਾਰ ਇਕੱਠੇ ਆਇਆ ਮੋੜਨਾ ਟਰਾਲਾ ਟਰਾਲਾ ਸਿੱਧਾ ਚਲੇ ਜਾ, ਚਾਹੇ ਬੈਕ ਬਾੜ ਲੈ ਇਹਨੂੰ।
ਮੇਰਾ ਵੀ ਤਾਂ ਬਾੜੇ ਵਾਲਾ ਸੋਲਾਂ ਹੀ ਆ। ਖਬਰੇ ਚੌਦਾਂ ਖਬਰੇ ਸੋਲਾਂ ਯਾਰ, ਮੇਰੇ ਯਾਦ ਨਹੀਂ।
ਕਿਹਦਾ
ਮੇਰਾ ਉਹ ਬਾੜੇ ਵਾਲਾ ਹੁੰਦਾ ਜੀ ਸੋਲਾਂ, ਜਿੱਥੇ ਮੈਂ ਗੰਨੇ ਦੀ ਟਰਾਲੀ ਬਾੜਦਾ।
ਸੋਲਾਂ ਹੀ ਹੋਣਾ ਤੇਰਾ ਵੀ ਖਾਸਾ ਬੜਾ। ਹੂੰ ਸੋਲਾਂ ਹੀ ਹੋਊਗਾ।
ਹੂੰ
ਸੋਲਾਂ ਮਾ ਆਏ ਖੁੱਲਾ ਆਹ ਪਤਾ ਨਹੀਂ ਆਪ ਬਣਾ ਕੇ ਨਾ ਚੌਦਾਂ ਤਾਂ ਸੱਤ ਸੱਤ ਚੌਦਾਂ ਹੀ ਹੈ ਨਾ, ਇਹ ਸਿੱਧਾ ਹੈ।
ਇਹ ਚੌਦਾਂ, ਇਹ ਸਿੱਧਾ ਏ, ਸਿੱਧੇ ਦਾ ਕੋਈ ਚੱਕਰ ਨਹੀਂ।
ਹਾਂ
ਮੱਕੀ ਅਜੇ ਖੜੀ ਆ,
ਮੱਕੀ ਵੱਲ ਕਰ ਦੇਣੀ, ਦੋ ਤਿੰਨ ਦਿਨ ਮੈਂ ਕੰਮ ਚਾਹੀਦਾ ਹੁਣ।
ਅਜੇ ਹੈਗੀ ਚਾਰ ਪੰਜ ਦਿਨ ਦੀ।
ਉਹ ਕਿਤੇ ਨਹੀਂ ਖਿੱਚਦੇ ਨਹੀਂ ਅਸੀਂ, ਬਾਕੀ ਬੱਚੇ ਜਰਾਂ ਦੇ ਦਗੜ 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 ਦਗੜ। ਹੋ ਕਿਆ ਹੋ ਗਿਆ
ਯਾਰ ਇਹਦਾ ਕਿਆ ਕਰੀਏ, ਪਾਣੀ ਨਹੀਂ ਹਟਦਾ
ਤਾਂ ਕਿਆ ਹੋ ਗਿਆ? ਤਾਂ ਵੀ ਲੱਗ ਗਿਆ ਨਾ ਤੂੰ ਪਾਣੀ ਚੱਲਦੇ ਮੈਂ ਸੁੱਟ ਦੇ, ਉਹਨੂੰ ਨੀ ਫਰਕ ਹੈਗਾ, ਜੂਰੇ ਜਦੇ ਰਹਿ ਜਾਂਦਾ
ਜੀ। ਨਹੀਂ ਯੂਰੀਆ ਤਾਂ ਬਹਿ ਜੂ, ਹੋਰ ਸਮਾਨ ਨਹੀਂ ਨਾ ਪੈਣਾ ਕਹਿ, ਹੋਰ ਸਮਾਨ ਨਹੀਂ ਨਾ।
ਹੈ। ਥੋੜਾ ਸਮਾਨ ਆਉਂਦਾ ਲੋਕਾਂ ਦਾ ਹੜ ਕੇ ਉੱਪਰ ਤੇ ਦੇਖ ਲੈ। ਪਤਾ ਕਿਆ ਕਹਿੰਦਾ? ਕਹਿੰਦਾ ਸਮਾਨ ਸਿੱਟਣਾ ਰੇਤ ਧਾਣਾ ਰਲਾ ਕੇ।
अच्छा,
ਮੈਂ ਕਿਹਾ ਥੋੜਾ ਆਉਂਦਾ ਕਮਾਲ ਪਰ ਟੱਕਰ ਦਾ ਆਉਂਦਾ ਉੱਥੇ ਨੂੰ। ਪਾਣੀ ਚੱਲਦਾ ਜੀਰੀ ਮੈਂ ਕਮਾਲ ਪਰ ਰਹਿੰਦਾ ਉੱਥੇ ਰੇ ਹੋ ਗਿਆ ਜਾਂਦਾ ਉੱਥੇ ਨੂੰ।
हाँ, पानी चल रहा है। हाँ हाँ, पानी चल रहा है तो वो
ਹਲੇ ਵੀ ਘਾਟ ਆ।
ਫੇਰ
तुम वो तुम पाएगा सारे तो पक जाएगा पानी।
ਆ ਕੇ ਜਿਹਦਾ ਪਿੱਛੇ ਤੇ ਆਉਂਦਾ ਉਹਦਾ ਨਹੀਂ ਭੱਗਿਆ, ਉਹ ਵੀ ਰੱਥੀ ਆ ਕੇ ਉਹ ਗਾਂ ਲੱਗ ਜੂਗਾ ਤਾਂ ਕਿਆ ਹੋ ਜਾਊਗਾ।
ਆ ਦੇਖ ਲੈ,
ਉਹ ਪਿਛਲੇ ਦੇ ਤਾਂ ਆਉਂਦਾ ਹੈ।
ਨੱਕਾ ਲਾ ਕੇ ਰੋਕ ਲਈਏ। ਹੁਣ ਤਾਂ ਪਾਣੀ ਘਟ ਗਿਆ ਅੱਜ ਥੋੜਾ ਜਿਹਾ, ਮੀਂਹ ਘੱਟ ਪਿਆ ਨਾ,
ਮੀਂਹ ਦਾ ਖਾਸਾ ਹੋ ਲਿਆ ਫੇਰ ਵੀ।
ਫੇਰ ਵੀ ਉਨਾ ਨਹੀਂ ਹੈਗਾ ਜੇਕਰ ਚੱਲਦੇ ਚਾਲ ਚ ਪਈ ਗਿਆ
ਸਾਡੇ ਵੀ ਲਾ ਕੇ ਅੱਜ ਉੱਥੇ ਤੇਰੇ ਚੱਕੀ ਕੋਲ।
ਬਈਏ ਲਾਤ।
ਹੂੰ ਸਾਜਰੀ ਸਾਜਰੀ ਮੀਂਹ ਚ ਹਟੇ ਹੀ ਨਹੀਂ ਕੁਛ ਦਾ ਬੋਲ
ਉਹ ਦਾਤਾ ਤਾਂ ਕਹਿੰਦਾ, ਉਹ ਕਹਿੰਦਾ ਉਹਨੇ ਮੀਂਹ ਚਲਾਤੇ, ਕਹਿੰਦਾ ਮੇਰੇ ਵਾਲੇ ਸੁੱਤੇ ਪਏ ਤੇ ਕਹਿੰਦਾ ਠਾਲੇ ਸਾਲੇ, ਕਹਿੰਦਾ ਤਾਂ ਹੁਣ ਲਾਉਣ ਲੱਗੇ ਆ। ਉਹਨਾਂ ਨੇ ਕੀਲਾ ਵੀ ਲਾਤਾ ਕਹਿੰਦਾ ਗੁਰਮੁਖ ਉਹਦੇ ਲਾਉਣ ਜਾਣਾ ਤਾਂ ਕਹਿੰਦਾ ਮੈਂ ਉਹਨਾਂ ਨੂੰ ਲੈ ਕੇ ਚੱਲਿਆ ਹੁਣ ਬਾਰਾਂ ਵਜੇ ਗਿਆਰਾਂ ਵਜੇ।
ਕੌਣ ਕਹਿੰਦਾ? ਹਾਂ, ਉਹ ਤਾਂ ਹਲੇ ਲਾ ਕੇ ਜਦੇ ਲਾ ਕੇ ਉਹ ਤਾਂ
ਹੂੰ ਤੇ ਤਾਂ ਹੀ ਕੋਈ ਬਣਨਾ ਯਾਰ ਮੀਂਹ ਚ ਹੁਣ ਹਟ ਕੇ ਠੰਡਾ।
ਮੀਂਹ ਚ ਪੂਰੇ ਮੀਂਹ ਚ ਨਹੀਂ ਬੰਦ ਹੋਏ। ਉਹਨਾਂ ਨੇ ਪਤਾ ਕਿ ਕਾਗਜ਼ ਰੱਖੇ ਹੋਏ ਆ, ਕਾਗਜ਼ ਇਹਦੇ ਆਪਣੇ ਬੱਟਾਂ ਪਰ ਪਾਉਂਦੇ ਆ, ਉੱਥੇ ਲੈ ਲਿਆਉਣੇ ਆ।
ਅੱਛਾ ਹਾਂ, ਹੂੰ
ਤੇ ਉਹਨਾਂ ਨੇ ਪਿੱਛੇ ਇੱਥੇ ਇੱਥੇ ਤੇ ਐ ਪਿੱਛੇ ਸੁੱਟ ਕੇ ਪੱਲਣਾ ਏ, ਇੱਥੇ ਪਰਨਾ ਬੰਨ ਲੈਂਦੇ ਉੱਪਰ ਨੂੰ, ਢੂਹੀ ਬਾਹਾਂ ਅੰਦਰ ਰਹਿੰਦੀਆਂ, ਐਂ ਚੱਲਦਾ ਕੰਮ ਆ, ਢੂਹੀ ਵੀ ਅੰਦਰ ਬਾਹਾਂ ਵੀ ਅੰਦਰ
ਹੂੰ ਅੱਛਾ। ਹੂੰ ਨਾਲੇ ਉਹ ਤਿੰਨ ਫੁੱਟ ਵਾਲੇ ਚ ਆ ਜਾਣਾ, ਕਵਰ ਹੋ ਜਾਣਾ ਇਹਨਾਂ
ਹੈ ਆਰਾਮ ਨਾਲ।
ਕੰਮ ਲੋਟ ਆਇਆ।
ਹੋਰ ਕਹਿੰਦਾ ਜੇ ਅਸੀਂ ਹੁਣ ਵੀਹ ਨੂੰ ਦੇਖਣ ਲੱਗ ਗਏ, ਕਹਿੰਦਾ ਸਾਡੇ ਫਿਰ ਦਿਹਾੜੀ ਕਿੱਥੇ ਤੇ ਪੈਣੀ? ਕਹਿੰਦਾ
ਹੈ ਤਾਂ ਔਖਾ ਦੇਖ ਲੈ ਮਜ਼ਦੂਰ ਬੰਦੇ ਦਾ।
ਉਹ ਵੀਹ ਵੀਹ ਚ ਕਿੱਲਾ ਲਾ ਕੇ ਰੱਖ ਗਏ ਛੇ ਵਿੱਘੇ।
ਉਹੀ ਕਹਿੰਦਾ।
ਉਧਰ ਖੇਤ ਮਾ ਵੜ ਕੇ ਉਧਰ ਮੀਂਹ ਉਤਰਿਆ ਆ, ਉਧਰ ਮੀਂਹ ਹਟ ਗਿਆ, ਉਧਰ ਖੇਤ ਤੇ ਬਾਹਰ ਨਿਕਲ ਗਏ।
ਚੱਲ ਨਵੇੜ ਤਾਂ ਦੂਏ ਕਦ ਕਹਿੰਦੇ ਹੁਣ
ਨਿਬੇੜਤਾ। ਕਿਹੜੇ ਦੂਏ ਕਹਿੰਦੇ ਦੋ ਦਿਨ ਖੜ ਜਾ, ਹੁਣ ਆਹ ਗੈਲੇ ਮਹਾਵੀਰ ਨੂੰ ਹੋ ਜੂਗਾ ਕੰਮ ਜਾ ਇਕੱਠੇ ਹੀ ਲਵਾ ਦੇਣੇ। ਦੂਏ ਦਾ ਕੱਦੂ ਕੱਲ ਨੂੰ ਕਰ ਦੇਣਾ ਮੈਂ। ਉਹ ਕਹਿੰਦਾ ਤੈਂ ਲਵਾਉਣੇ ਆ ਹੁਣ ਉਹ ਆਪਣੇ ਭਈਏ ਨੂੰ ਪੱਕੇ ਰੱਖ
ਉੱਥੇ ਦਾ ਡਾਕਰਾ ਕਰਕੇ ਰੱਖ ਦੇ। ਕਿਆ ਇਹਨਾਂ ਨੇ ਨਹੀਂ ਲਾਉਣੇ?
ਤੂੰ, ਉਹ ਉਹਨਾਂ ਤੇ ਲਵਾ ਦੇ ਬਸ ਉਹ ਬਾਕੀ ਆ ਦੇਖੀ ਜਾਊ ਕੌਣ ਕਿਹੜਾ ਲਾਉਂਦਾ ਫਿਰ।
ਕਾਤੇ ਕਿਆ ਫਰਕ ਆ ਹੁਣ?
ਉਹ ਤੂੰ ਲਵਾ ਦੇ ਉਹਨੂੰ ਦੋ ਤਿੰਨ ਤੇ ਕਹਿੰਦੇ ਸਾਡੇ ਕੋਲ ਕੱਦੂ ਬਹੁਤ ਪਿਆ।
ਪੁੱਛ ਲੈਂਦਾ ਮੈਂ ਅੱਜ ਜਾ ਕੇ ਲੰਬੜਦਾਰ ਜੇ ਮਿਲ ਗਿਆ ਉਹਨੂੰ ਕਹਿ ਦਿੰਦਾ
ਆਹੋ ਕਹਿ ਦੇ ਕਹੋ ਸਾਢੇ ਤਿੰਨ ਵਿੱਘੇ ਲਾ ਦੇਊਗਾ ਉਹਨਾਂ ਦਾ, ਪਰਸੋਂ ਲਾ ਦੂਗਾ ਹੋ।
ਕੱਲ੍ਹ ਨੂੰ ਜਾਂ ਪਰਸੋਂ ਨੂੰ ਲਾ ਦੋ। ਪੁੱਛਣਾ ਪੈਣਾ ਉਹਨੂੰ।
ਬਾਕੀ ਫਿਰ ਅਸੀਂ ਪਟਾ ਕੇ ਪਟਾ ਕੇ ਪਨੀਰੀ ਜੇ ਉਹਨਾਂ ਨੇ ਹੋਰ ਕਹਾ ਕਹਿਤਾ ਫਿਰ ਚਾਹੇ ਇਹੀ ਲਾ ਦੇਣ, ਇਹ ਵੀ ਇਹ ਇਹ ਵੀ ਪੱਟ ਲੈਣੇ ਦੀ ਪਨੀਰੀ, ਇਹ ਵੀ ਲਾ ਦੇਣ ਫਿਰ।
ਤੇਰੀ ਪਨੀਰੀ ਇਹ ਵੱਜਣੀ ਉਹ ਵੱਜਣੀ ਛੇ ਵਿੱਘੇ ਦਾ ਲੱਗ ਗਿਆ, ਇੱਕ ਹਿੱਸਾ ਨਹੀਂ ਗਿਆ।
ਨਹੀਂ ਭਾਜੀ ਤੇ ਕਿੱਲਾ ਹੁਣ ਡੇਢ ਕਿੱਲੇ ਦਾ ਗੇੜ ਪਿਆ
ਫੇਰ ਫਿਰ ਡੇਢ ਕਿੱਲੇ ਦੀ ਇੱਕ ਹਿੱਸਾ ਹੋਰ ਚਲੇ ਜਾਓ, ਇੱਕ ਹਿੱਸਾ ਵੱਜ ਜਾਣਾ, ਇੱਕ ਹਿੱਸਾ ਵੱਜ ਜਾਣਾ ਪਨੀਰੀ ਦਾ।
ਹੈ। ਚਲ ਦੇਖੋ ਮੈਂ ਉਧਰ ਸਿੱਧੀ ਵੀ ਖੜੀ ਉੱਥੇ, ਉਹ ਉਹ ਤੋਂ ਸਿੱਧੀ ਆ ਉੱਥੇ ਤੇ ਉਹ ਹਾਂ ਵੀ ਹਟ ਕੇ ਇੱਧਰ ਆਇਆ ਵਾ ਉਹ ਉੱਥੇ ਤੇ ਜਿੱਥੇ ਤੂੰ ਕਹਿੰਦਾ ਵੀ ਇੰਨੀ ਬਚੂਗੀ ਨਾ, ਉਹ ਵੀ ਹਟ ਕੇ ਇੱਧਰ ਆਇਆ ਵਾ ਸਾਰਾ।
ਸਿੱਧੀ ਆ। ਅੱਛਾ ਹਾਂ ਚੱਲ ਸਰ ਜਵੇ ਤੇਰਾ ਸਰ ਜਵੇ।
ਹਾਂ
ਹੁਣ ਤਾਂ ਹਰਿਆਈ ਹਰਿਆਈ ਦੇਖਣ ਲੱਗ ਗਈ ਸਾਰੇ ਪਾਸੇ,
ਹੁਣ ਨਹੀਂ ਰਿਹਾ ਕਹਿੰਦੇ ਵੀ ਮੰਡਵਾ ਵੀ ਜਿਹਦਾ ਰਹਿੰਦਾ ਕੱਦੂ ਕਰਿਆ ਪਿਆ ਲਾਉਣੇ ਰਹਿੰਦਾ, ਉਹ ਵੀ ਕਿੱਲਾ ਖੰਡ।
ਬੱਲ ਆਉਣੇ ਹੀ ਰਹਿੰਦੇ ਆ, ਬਾਕੀ ਨਵੇੜਤਾ।
ਉਹ ਦੋ ਚਾਰ ਦਿਨ ਦੀ ਜੀਰੀ ਦਾ ਪ੍ਰਾਹੁਣਾ ਕੰਮ ਹੈ ਹੁਣ ਤਾਂ, ਦੋ ਚਾਰ ਦਿਨ ਮੈਂ ਖਤਮ ਹੋ ਜਾਣੀ ਆਪਣੇ ਦਾ।
ਚੱਲ ਸਵੇਰੇ ਸਵੇਰੇ ਦਾ ਰੋਜ਼ ਮੀਂਹ ਆ ਜਾਂਦਾ, ਰਾਤ ਸ਼ਾਮ ਨੂੰ ਗਰਮੀ ਕਰ ਦਿੰਦਾ,
ਹਾਂ ਯਾਰ ਨੂੰ ਥੋੜੀਆਂ ਡੋਲਾਂ ਜਿਹੀਆਂ ਨੰਗੀਆਂ ਹੁੰਦੀਆਂ ਮੱਕੀ ਦੀਆਂ ਫਿਰ ਪੈ ਜਾਂਦਾ।
ਸ਼ਾਮ ਨੂੰ ਪੜਦਾਇਆ ਕਰ ਦਿੰਦਾ। ਹੁਣ ਤੇ ਕਿੰਨੀ ਗਰਮੈਸ਼ ਹੋਈ ਵੀ ਆ।
ਹੂੰ
ਇਹ ਸ਼ਾਮ ਨੂੰ ਗਰਮੈਸ਼ ਬਣਾ ਕੇ ਫਿਰ ਰਾਤ ਨੂੰ ਮੂਡ ਬਣਾ ਕੇ ਸਵੇਰੇ ਪੈਂਦਾ।
ਹੂੰ ਹੋਰ
ਚੱਲ ਠੀਕ ਆ, ਘੁੰਮ ਕੇ ਆਉਂਦਾ। ਮੋਟਰ ਕਿ ਨਹੀਂ ਦੇਖੀ ਜਾ ਕੇ ਚਲਾਈਏ ਜੇ ਦਸ ਮਿੰਟ ਲੋਡ ਪੈਗੀ।
ਜਾਇਆ ਜਾਇਆ ਪਾਣੀ ਲਾ ਲਾ ਕੇ ਹੋਰ
ਉੱਪਰਲੇ ਖੇਤ ਨੂੰ ਤਾਂ ਲਾਉਣਾ ਹੀ ਆ, ਰਾਹ ਦੱਲੀ ਕਿ ਨਹੀਂ ਚੋ ਜਾਂਦਾ, ਦੇਖਣਾ ਜਾਂ ਪੈਂਦਾ।
ਲਾ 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 ਲਾ
ਹੁਣ ਤਾਂ ਖੜਾ ਦਾ ਪਾਣੀ ਅੱਜ ਲਾਇਆ ਉੱਚਾ ਖਾਸਾ, ਢਾਈ ਤਿੰਨ ਫੁੱਟ ਉੱਚਾ, ਦੋ ਢਾਈ ਫੁੱਟ ਕੋ ਕੋ ਨਹੀਂ ਟੋਆ ਵੱਟਣਾ ਪੈਣਾ ਥੱਲੇ ਢਾਈ ਫੁੱਟ ਇਹ।
ਕਾਗਜ਼ ਨਹੀਂ ਲਾਇਆ ਹੈਗਾ ਫੇਰ ਕਾਹਤੇ ਲਾਉਂਦਾ ਹੈ? ਚਾਹੇ ਜਿੰਨਾ ਮਰਜ਼ੀ ਹੋਵੇ, ਜੇ ਕਾਗਜ਼ ਲੱਗਿਆ ਹੋਵੇ ਮਤਲਬ ਨਹੀਂ। ਫੁੱਟ ਢਾਈ ਫੁੱਟ ਦਾ ਮਤਲਬ ਨਹੀਂ ਯਾਰ ਪੱਟਣੇ ਦਾ।
ਹੂੰ
ਯਾਰ ਫਿਰ ਤੁਸੀਂ ਕੱਦੂ ਸਵਾਰ ਕੇ ਕਰਦੇ ਜਾਂ ਤੁਸੀਂ ਕਾਗਜ਼ ਸਵਾਰ ਕੇ ਲਾਉਂਦੇ, ਫੇਰ ਫਿਰ ਤਾਂ ਮਤਲਬ ਨਹੀਂ ਹੈਗਾ।
ਹੂੰ ਰੂਟਾ ਰੂਟਾ ਬੀਟਰ ਕਾਹਦਾ ਕਰਤਾ ਕੱਦੂ ਦੋ ਵਾਰੀ,
ਜੇ ਕਾਗਜ਼ ਲੱਗ ਜਾਵੇ ਨਾ ਸਵਾਰ ਕੇ ਇੰਨਾ ਥੱਲੇ ਜਾਣਾ ਚਾਹੀਦਾ ਕਾਗਜ਼, ਫੇਰ ਤਾਂ ਜੋਣਾ ਨਹੀਂ ਚਾਹੀਦਾ ਯਾਰ।
ਇਹਨੂੰ ਜ਼ਿਆਦਾ ਗਿਆ ਵਾ। ਚੂਹਿਆਂ ਦੀਆਂ ਖੱਡਾਂ ਹੀ ਆ, ਹੋਰ ਤਾਂ ਕੁਝ ਨਹੀਂ ਸਾਲਾ ਦੇਖੀ ਤੰਗ ਕਰਦਾ।
ਉਹ ਘੁਮਾ ਦਿੰਦਾ ਟਰੈਕਟਰ ਪਹਿਲਾਂ ਸਵਾਰ, ਚੂਹੇ ਨੇ ਖੱਡਾਂ ਵੀ ਖਾਲੀ ਟਰੈਕਟਰ ਆ ਤੇਰੇ ਸਾਲੇ ਸੋਲਾਂ ਕੁਆਂਟਲ ਨੇ ਘੁੰਮ ਕੇ ਵੀ ਕਿਆ ਕਰਨਾ ਸਾਲਾ।
ਆਹੋ ਇਹ ਤਾਂ ਹੈ ਤਾਂ ਚੱਲ ਕੋਈ ਨਹੀਂ। ਆਏ ਹਾਏ ਹਾਏ ਅਠੱਤੀ ਕੁਆਂਟਲ ਘੁਮਾਉਣਾ ਪੈਣਾ ਤੇਰੇ ਵਾਲਾ, ਫੇਰ ਦੇਖੀ ਹਿੱਲ ਕੇ ਦਿਖਾ ਦੇ।
ਇਹ ਅਠੱਤੀ ਕੁਆਂਟਲ ਦਾ ਘੁਮਾਇਆ ਮੈਂ ਝੱਲੀਆਂ। ਹਿੱਲ ਹਿੱਲ ਕਿੱਥੇ ਜਾਉਂਗੇ ਪੱਕੀ ਵੱਟ ਤੋਂ ਹਾਂ ਲਾਲਾ ਮੈਂ ਉੱਪਰ ਘੁਮਾਤਾ ਲੜਾ ਟਾਇਰ ਉੱਪਰ ਰੱਖ ਕੇ ਘੁਮਾਤਾ ਬਸ, ਉਹ ਸਭ ਖੱਡਾ ਭੰਤੀ ਨਾਲੇ ਨੇ।
ਉਹਦੇ ਨਾਲ ਸਲਿੱਪ ਮਰਾ ਦੇ, ਉਹਨਾਂ ਤਾਂ ਊਂ ਪੱਟ ਦੇਣੀ ਸੀ ਡੋਲ ਸਲਿੱਪ ਮਾਰ ਕੇ। ਉਹੀ ਕਹਿੰਦਾ। ਹੂੰ ਚੱਲ ਠੀਕ ਆ, ਚੱਲ ਚਲੀਏ ਮੋਟਰ ਪਰ ਜਾ ਕੇ ਆਉਂਦਾ।
ਜਾਇਆ ਜਾਇਆ ਜੀ।
ਲਓ ਬਈ, ਬੰਦਾ ਹਟਿਆ ਨਹੀਂ, ਰਸਤੇ ਨੂੰ ਟੁੱਟੇ ਭੱਜਿਆਂ ਨੂੰ ਲੈ ਕੇ ਹੀ ਪੁੱਜਿਆ ਉਰੇ ਖੇਤ ਵਿੱਚ।
ਮੈਂ ਮੈਂ ਬੰਦੇ ਨੂੰ ਦਿਖਾਉਣਾ ਜ਼ਰੂਰੀ ਆ, ਸਲਾਹਕਾਰ ਚੰਗੀ ਹੁੰਦੀ।
ਹਾਂ, ਦਿਖਾਉਣਾ ਜ਼ਰੂਰੀ ਆ ਮੈਨੂੰ।
ਦੇਖਦਾ ਸਹੀ
ਆਦੇ ਤੇਰੇ ਥ੍ਰਿਪਸ ਨਹੀਂ ਹੈਗਾ ਪੂਰਾ ਵੀ।
ਹੈ ਨੀ ਨਾ।
ਹਾਂ, ਤੂੰ ਸਪਰੇਅ ਕਰੀ ਗਿਆ ਨਾ, ਜਿਹਨੇ ਸਪਰੇਅ ਨਹੀਂ ਕਰੀ ਉਹਦੇ ਆ ਜ਼ਿਆਦਾ ਥ੍ਰਿਪਸ। ਆਪਾਂ ਸਪਰੇਅ ਕਰੀ ਗਏ ਆਪਣੇ, ਮੇਰੇ ਨਹੀਂ ਹੈਗਾ ਜਮਾ ਹੀ।
ਹੂੰ
ਆਹ ਚੀਜ਼ ਆ ਦੇਖ, ਆਹ ਇੱਕ ਡੱਕਾ ਖੜਾ ਤੇਰੇ ਆਹ।
ਆਹੋ, ਆਹ ਚੀਜ਼ ਬਹੁਤ ਆ ਲੋਕਾਂ ਦੇ ਬਾਈ, ਮੈਂ ਦੇਖ।
ਹਾਂ, ਇਹ ਬਹੁਤ ਹੋਈ ਵੀ ਆ ਜਿਹੜਿਆਂ ਨੇ ਮਤਲਬ ਸਪਰੇਅ ਨਹੀਂ ਕਰੀ ਹੈਗੀ ਥ੍ਰਿਪਸ ਦੀ, ਇਹ ਤਾਂ ਪ੍ਰੋਬਲਮ ਆਉਂਦੀ ਹੈ, ਨਹੀਂ ਤਾਂ ਕੋਈ ਨਹੀਂ ਹੈਗੀ।
ਹੂੰ
ਉਹ ਪਚਾਨਵੇਂ ਤੂੰ ਨਾ ਪਚਾਸ ਅਠਾਰਾਂ ਤੂੰ ਨਾ ਬੋਧਾ ਵਾਲਾ ਉੱਪਰ ਨੂੰ ਖੜਾ ਇਹਦੇ ਨਾਲੋਂ ਵੀ।
ਅਠਾਰਾਂ ਹੈ, ਅਠਾਰਾਂ ਦਾ ਬਹੁਤ ਤਕੜਾ ਸਾਲਾ। ਉਹ ਕਹਿੰਦਾ ਮੈਂ ਉੱਥੇ ਝੱਲੀਆਂ ਥੋੜਾ ਜਿਹਾ ਝੱਲੀਆਂ ਵਾਲਾ।
ਤੇ ਤੂੰ ਮਾੜਾ ਕਾਹਤੇ ਕਹਿੰਦਾ ਉਹਨੂੰ? ਪਚਾਸੀ ਤੇਰਾ ਅਜੇ ਹੌਲੀ ਵਧਣਾ ਇਹਨੇ। ਜਿਹੜਾ ਪਚਾਸੀ ਆ ਨਾ, ਇਹ ਬਹੁਤ ਹੌਲੀ ਵੱਧਦਾ ਇਹ ਹੋਰਾਂ ਨਾਲੋਂ।
ਹੂੰ
ਜਿਹੜੇ ਹੋਰ ਗੰਨੇ ਆ, ਉਹੀ ਕਹਿੰਦਾ ਜਿਹੜੇ ਹੋਰ ਗੰਨੇ ਆ ਉਹ ਛੇਤੀ ਗਰੋਥ ਕਰਦੇ ਆ।
ਆਹ ਦੇਖੋ ਪਚਾਸੀ ਵਾਲਾ ਖੇਤ ਦੁਖਦਾ ਹੀ ਜੁਦਾ ਹੀ।
ਜਿਹੜਾ ਪਚਾਸੀ ਗੰਨਾ ਏ ਹੈ, ਉਹ ਤਾਂ ਮੈਨੂੰ ਵੀ ਪਤਾ ਵੀ ਸਾਰਾ ਹੀ ਪਤੰਦਰ ਮੂਢਾ ਏ ਹੈ।
ਮੁੰਡਾ ਏ ਆਹ ਮੁੰਡਾ ਏ। ਨਹੀਂ ਨਹੀਂ, ਆਹ ਕਹਿੰਦਾ ਇੱਧਰ ਆਹ ਸਾਰਾ ਹੀ ਮੁੰਡਾ। ਇਹ ਪਿਛਲੇ ਸਾਲ ਥੋੜਾ ਜਿਹਾ ਪੈਰਾਂ ਤੇ ਉਹ ਤਾਂ ਐਤਕੀ ਬਹੁਤ ਹੋ ਗਿਆ।
ਛਿੱਦਾ ਤਾਂ ਨਾ ਗੰਨਾ ਦਾ ਪੂਰਾ ਵਧੀਆ ਐਨ ਓਕੇ ਰਿਪੋਰਟ ਆ।
ਹਾਂ, ਐਤਕੀ ਬਹੁਤ ਪੂਰੀ ਚੜਿਆ, ਪੂਰੀ ਚੜਿਆ ਜੀ
ਦੇਖਦਾ ਕਿ ਹੁਣ ਠੀਕ ਆ, ਬਸ ਸਾਫ ਸਫਾਈਆ ਹੈਗਾ।
ਹੈ।
ਆ ਦਰਖਤ ਨੂੰ ਕੋਈ ਲੱਗਿਆ ਵਾ, ਨਿੰਬੂ ਲੱਗੇ ਵੇ ਆ ਨਾ।
ਕਿਹੜੇ ਨਿੰਬੂ ਨਹੀਂ ਹੈਗੇ, ਸੰਗ ਧਰੇ ਜੀ ਆ, ਇੱਥੇ ਖਰਾਬ ਜਿਹੇ ਹੋਈ ਜਾਂਦੇ ਆ।
ਹੂੰ, ਹੈ
ਗੰਨਾ ਪੰਜ ਸੌ ਸੱਠ ਕੁਇੰਟਲ ਹੋ ਗਿਆ ਦਾ ਆਹ ਕਿੱਲੇ ਚੋਂ, ਉਰਲੇ ਚੋਂ।
ਇਹ ਕਿੱਲੇ ਚੋਂ ਦੂਏ ਕਿੱਲੇ ਚੋਂ ਪਰਲਿਆਂ ਚੋਂ ਘਟ ਗਿਆ ਹੈ।
ਕਿਹੜੇ ਚੋਂ? ਨਾ ਅਠਾਰਾਂ ਪੂਰਾ ਹੋਇਆ, ਉਹ ਪਚਾਸੀ ਨਿਕਲਿਆ ਤਾਂ ਤੇਰਾ ਪੰਜ ਸੌ ਦਸ ਕੁਇੰਟਲ।
ਆਹੋ, ਪਚਾਸੀ ਵੱਢਣ ਚ ਲੇਟ ਹੋ ਗਿਆ ਥੋੜਾ ਜ਼ਿਆਦਾ, ਤਾਂ ਵਜਨ ਤੋੜ ਕੇ ਨਾ।
ਹਾਂ, ਉਹ ਵਜਨ ਤੋੜ ਗਿਆ ਫਿਰ ਬਾਅਦ ਵਿੱਚ। ਹਾਂ,
ਗੰਨਾ ਇੱਕ ਨੰਬਰ ਹੈ ਨੇ, ਰੌਤਾਂ ਵਾਲਾ ਵੀ ਠੀਕ ਆ।
ਆਹੀ ਕੁਛ ਆ।
ਹੁਣ ਉਧਰ ਨੂੰ ਨਾ ਲੈ ਕੇ ਤੁਰ ਪਈ
ਚੱਲ ਚਖਾ ਦੇਵਾਂ ਤੈਨੂੰ।
ਰਸਤੇ ਬਹੁਤ ਚੱਜ ਤੇ ਪੈ ਜੋ ਮਾਰ ਲਿਆ ਮੈਨੂੰ ਇਹ ਰਸਤੇ ਨੂੰ ਤਾਂ ਬੰਨੇ।
ਬੰਨ ਕਦ ਹੋਊਗਾ ਇਹ? ਬੰਨ ਦੱਸ ਕਦ ਹੋਣਾ ਇਹ?
ਮੈਂ ਤਾਂ ਆਪ ਲੇਬਰ ਡੀਕਦਾ
ਬੰਨਣੇ ਵਾਲਾ ਤਾਂ ਹੋਇਆ ਪਿਆ ਇਹ।
ਲੈ ਆ। ਹਜੇ ਤੇਰਾ ਹਜੇ ਪੰਜ ਸੱਤ ਦਿਨ ਲੰਘ ਜਾਣੇ, ਦਸ ਦਿਨ ਅਠਾਰਾਂ ਵਧਿਆ ਇਹਦੇ ਨਾਲੋਂ ਜ਼ਿਆਦਾ।
ਆਹ ਉਹ ਅਠਾਰਾਂ ਬੰਨਣਾ ਪੈਣਾ ਹਨਾ।
ਲੇਬਰ ਦਾ ਇੰਤਜ਼ਾਮ ਕਰ।
ਜਿਹੜਾ ਉਹ ਥੱਲੇ ਵਾਲਾ ਖੇਤ ਹੈ, ਇਹਦੇ ਨਾਲ ਤੇ ਫੁੱਟ ਨੀਵਾਂ ਉਹ ਡੇਢ ਆਹ ਉਹ ਖੱਤੀ ਉਤੇ ਵੀ ਨੀਵੀਂ ਹੈ, ਬਰਾਬਰ ਖੜਾ ਦੇ ਲੈ ਸਾਰੇ।
ਹੂੰ, ਉਹ ਤਾਂ ਇਹਦੇ ਨਾਲ ਵੀ ਨੀਵਾਂ ਏ। ਉਹੀ ਤਾਂ ਮੈਂ ਕਹਿੰਦਾ ਉਹਦੇ ਬਰਾਬਰ ਆ ਤੇ ਇਹ ਬਰਾਬਰ ਆ। ਲੇਬਰ ਦਾ ਇੰਤਜ਼ਾਮ ਕਰ ਕਿਤੇ ਤੇ ਯਾਰ, ਬਣਾਈ ਵਾਲਾ ਆਪੇ ਲੱਗੀ ਏ।
ਲੇਬਰ ਮੈਂ ਕਿੱਥੇ ਤੇ ਕਰ ਲਵਾਂ ਹੁਣ? ਨਾ ਐਤਕੀ ਰੰਗ ਭਾਗ ਬਹੁਤ ਆ ਗੰਨੇ ਪਰ, ਪਿਛਲੇ ਸਾਲ ਜੇ ਇੰਨਾ ਨਿਕਲਿਆ ਐਤਕੀ ਤਾਂ ਰਿਕਾਰਡ ਤੋੜੂਗਾ ਇਹ।
ਐਤਕੀ ਪਤਾ ਗੱਲ ਕਿਆ, ਐਤਕੀ ਮੀਂਹ ਗੇਤੇ ਪੈਣ ਲੱਗ ਗਏ, ਬਿਮਾਰੀਆਂ ਨੇ ਘੱਟ ਢਾਇਆ।
ਹੂੰ ਹੂੰ ਐਤਕੀ
ਜਿਹੜਾ ਮੀਂਹ ਗੇਤਾ ਏ ਉਹਦਾ ਬਹੁਤ ਫਰਕ ਆ।
ਐਤਕੀ ਤਾਂ ਅਠੱਤੀ ਨੂੰ ਵੀ ਬਿਮਾਰੀ ਨਹੀਂ ਹੈਗੀ।
ਰੰਗ ਭਾਗ ਦੇਖ ਰਹੇ ਵਧੀਆ ਹੈ, ਕੋਈ ਬਿਮਾਰੀ ਠਮਾਰੀ ਨਹੀਂ ਹੈਗੀ।
ਹੂੰ
ਅਠੱਤੀ ਵੀ ਇੱਕ ਨੰਬਰ ਖੜੇ ਐਤਕੀ। ਪਿਛਲੀ ਵਾਰੀ ਤਾਂ ਯਾਰ ਉਹਨੇ ਤੇਰੀ ਟੌਪ ਬੋਰ ਨੇ ਬੱਸ ਕਰਾਤੀ ਮੇਰੀ ਸ਼ੁਰੂ 'ਚ ਅਠੱਤੀ ਨੂੰ।
ਮੈਂ ਤਾਂ ਬਾਈ ਐਤਕੀ ਟੀਕੇ ਪਹਿਲਾਂ ਹੀ ਲਾਤੇ ਤੇ ਜਿਹੜੇ ਬਿਮਾਰੀ ਵਾਲੇ ਤੇ।
ਇਹਨੂੰ ਕੀ ਬਿਮਾਰੀ ਪੈਣੀ, ਇਹਨੂੰ ਨਹੀਂ ਇੰਨੀ ਬਿਮਾਰੀ ਆਉਂਦੀ।
ਤੈਨੂੰ ਆ ਜਾ ਪਰ ਪਚਾਸੀ ਦੇ ਦਰਸ਼ਨ ਕਰਾਵਾਂ।
ਉਧਰ ਨਹੀਂ ਜਾਣਾ ਜੂਣਾ ਯਾਰ ਹੁਣ।
ਆਹੀ ਡੌਲ ਸਾਫ ਪਈ ਜਮਾਂ ਹੀ, ਸਪਰੇਆਂ ਕਰੀਆਂ ਪਈਆਂ ਸਾਰੇ ਕਿਤੇ, ਮੈਨੂੰ ਕੱਖ ਦਿਖਾ ਦੀ ਆਲੇ ਦਾਲੇ।
ਲੈ ਹਾਂ,
ਹਾਂ, ਡੌਲ ਬਾਈ ਦਿਖਾ।
ਲੈ ਉਹ ਲੈ ਕੇ ਜਾਣਾ ਮੈਂ ਦੱਸ ਯਾਰ। ਵਧੀਆ ਯਾਰ, ਪਚਾਸੀ ਵੀ ਠੀਕ ਹੈ, ਪਚਾਸੀ ਨੂੰ ਦੱਸ ਕਿਆ ਹੋਇਆ ਵਾ।
ਪਚਾਸੀ ਬਹੁਤ ਲੇਟ ਵੱਢਿਆ ਵਾ ਆਪਾਂ ਨੇ।
ਆਏ ਤਾਂ ਦੇਖ ਜੇ ਮੇੜੇ ਕਿੰਨੇ ਫੁੱਟੇ ਵੇ ਗਿਣੀ ਤਾਂ ਹਲ।
ਗੰਨੇ ਬਹੁਤ ਇਹਦੇ ਚ ਤਾਂ।
ਲੈ
ਹਲੇ ਵਿਚਾਰਾ ਕੱਦ ਹੌਲੀ ਹੌਲੀ ਕੱਢਦਾ, ਬਾਅਦ ਮੈਂ ਜਾ ਕੇ ਕੱਟਦਾ ਹਨਾ।
ਇਹ ਕੱਦ ਬਹੁਤ ਹੌਲੀ ਕੱਢਦਾ ਇਹ ਤਾਂ,
ਆ ਵੀ ਪਚਾਸੀ ਇੱਧਰ ਆ ਦੇਖ, ਵਿੱਚ ਵਿੱਚ ਮੇੜੇ ਤਕੜੇ ਵੀ ਆ ਗੇਤਾ ਵੱਢ ਹੋ ਗਿਆ ਦਾ ਇੱਧਰ ਨੂੰ।
ਫਰਕ ਆ ਗੇਤੇ ਦਾ।
ਹਾਂ, ਉਹ ਪਰਾਂ ਨੂੰ ਫਿਰ ਐ ਨੀਵਾਂ ਚੱਲ ਜਾਂਦਾ, ਦੋਨੋਂ ਲੇਟ ਵੱਢਦਾ ਹੋਈ ਗਿਆ ਇਹ।
ਇਹਦੀ height ਥੋੜੀ ਜਿਹੀ ਘੱਟ ਕੱਢਦਾ, ਇਹ ਹੌਲੀ ਕੱਢਦਾ ਪਚਾਸੀ ਜਿਹੜਾ।
ਆ ਲੀ ਤੀ ਉਰੇ ਨੂੰ, ਆਹ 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 ਲੀ ਤੀ, ਆਹ ਇੱਥੇ ਨੂੰ ਆਏ ਸਿੱਧੀ ਪੂਰਾ ਹੋ ਗਿਆ ਗੰਨਾ ਲੀਆਂ ਲੂਆਂ ਚ ਵੀ।
ਲੀ ਦਾ ਪਤਾ ਵੀ ਨਹੀਂ ਲੱਗਦਾ, ਲੀ ਦਾ ਤਾਂ ਪਤਾ ਵੀ ਨਹੀਂ ਲੱਗਦਾ। ਆ ਵੀ ਲੀਏ ਆ ਤੇਰੀ।
ਆ ਵੀ ਲੀ ਪਾਈ ਹੋਈ ਤੀ ਐ ਤਿਰਛੀ ਉਹ ਲਿਆਏ ਤੇ ਆਪਾਂ ਲੀ।
ਹੂੰ ਉਹੀ ਕਹਿੰਦਾ ਲੀ ਦਾ ਤਾਂ ਪਤਾ ਨਹੀਂ ਲੱਗਦਾ। ਆ ਦੇਖ ਟਾਇਰਾਂ ਦਾ, ਇਹ ਲੀ ਤੇ ਆ।
ਹੂੰ ਆ ਲੀ ਆ ਲੀ ਆ ਦੇਖ ਆਹ।
ਮੇੜੇ ਦਾ ਦੇਖ ਲੈ, ਇੱਕ ਚ ਪੰਦਰਾਂ ਪੰਦਰਾਂ ਵੀਹ ਵੀ ਹੁੰਦੇ ਪਚਾਸੀ ਦੇ।
ਹੂੰ ਬਾਈ ਮੇੜਾ ਬਹੁਤ ਹੈ ਇਹਦਾ ਤਾਂ।
ਇਹਦਾ ਆਹੀ ਚੱਕਰ ਆ।
ਆ ਦੇਖ ਕੇ ਆ ਜਾ ਮੇੜਾ ਦੇਖ, ਮੈਂ ਕਹਿੰਦਾ ਸਾਲੇ ਚ
ਇਹਨੂੰ ਯਾਰ ਚੂਹੇ ਤੇ ਬਚਾਓ, ਤੇਰੇ ਚੂਹਾ ਹੈ ਨਹੀਂ ਸਾਡੇ ਸਾਲਾ। ਮੇਰੇ ਚੂਹੇ ਨੇ ਪਿਛਲੇ ਸਾਲ ਖਤਮ ਕਰਤਾ ਸਾਰਾ ਹੀ, ਸਾਰਾ ਚੂਹਾ ਹੀ ਖਾ ਗਿਆ।
ਪੱਚੀ ਗੰਨੇ ਹੋਣੇ ਸਾਲੇ ਮੇੜੇ ਚ ਇਹਦੇ ਚ ਦੇਖ ਲੈ।
ਕਰੇ ਗਿਆ
ਆਹ ਮੇੜੇ ਮੈਂ ਪੱਚੀ ਗੰਨੇ ਹੋਣੇ।
ਹੈਗੇ ਆ ਵੀਹ ਵੀਹ ਪੱਚੀ ਪੱਚੀ ਸਾਰੇ ਚ।
ਜੇ ਮੇੜਾ ਤਕੜਾ ਹੋਊਗਾ ਫਿਰ ਗਿਰਦਾ ਵੀ ਘੱਟ ਹੋਊਗਾ, ਜੈਕ ਜ਼ਿਆਦਾ ਹੋ ਜਾਣਾ।
ਗਿਰਦੇ ਦਾ ਚੱਕਰ ਨਹੀਂ ਸਾਲਾ, ਚੂਹੇ ਦਾ ਚੱਕਰ ਆ। ਜੇ ਗਿਰ ਗਿਆ ਸਾਲਾ ਚੂਹਾ ਨਹੀਂ ਛੱਡਦਾ ਹੈਗਾ।
ਰੇਤੇ 'ਚ ਨਹੀਂ ਰੇਤੇ 'ਚ ਚੂਹਾ ਨਹੀਂ ਆਉਂਦਾ ਸਾਡੇ ਉਰੇ, ਰੇਤੇ 'ਚ ਚੂਹਾ ਘੱਟ ਹੈ, ਡਾਕਰ ਜ਼ਮੀਨ 'ਚ ਚੂਹਾ ਜ਼ਿਆਦਾ ਆਉਂਦਾ ਏ ਸਾਰਾ ਸਭ ਤੋਂ ਬੜਾ।
ਹੈ ਰੇਤੇ 'ਚ ਨਹੀਂ ਹੈਗਾ ਤੇਰੇ ਉਰੇ। ਚੱਲ ਚੱਲੀ ਉਧਰ ਨੂੰ।
ਚੱਲ ਚੱਲੀਏ ਦੇਖਦੇ ਉੱਧਰ ਜਾ ਕੇ।
ਠੀਕ ਤਾਂ ਹੈਗਾ ਗੰਨੇ ਨੂੰ ਦੱਸ ਗਿਆ ਹੋਇਆ ਬਾਈ ਇਹਨੂੰ।
ਇਹ ਤਾਂ ਠੀਕ ਆ, ਆਹ ਸਾਈਡ ਆ ਥੋੜੀ ਇੱਧਰ ਬੂਟਿਆਂ ਦਾ ਉੱਥੇ ਅੱਧ ਤੱਕ
ਫੇਰ ਮਾੜਾ ਕਿੱਥੇ ਤੇ ਆ ਇਹ? ਲੈ ਪੰਜੇ ਉਂਗਲਾਂ ਇੱਕ ਸਾਰ ਕਰਨੇ ਨੂੰ ਫਿਰਦਾ ਤੂੰ।
ਹੋ ਜੇ ਕਰਦੀਆਂ, ਜ਼ੋਰ ਲੱਗਿਆ ਵਾ ਬਹੁਤ।
ਨਾ ਜ਼ੋਰ ਤਾਂ ਲੱਗਿਆ ਵਾ, ਹੈ ਤਾਂ ਠੀਕ ਆ, ਐ ਵਧੀਆ ਗੰਨਾ ਵਧੀਆ
ਠੀਕ ਹੈ ਇਹ ਵੀ। ਉਰੇ ਸਾਲਾ ਮਾੜਾ ਦੇ ਲਾ ਗੁੰਜਾ ਜਿਹਾ,
ਹੋ ਜਾਂਦਾ। ਇੱਥੇ ਪਾਣੀ ਗਿਰੀ ਜਾਇਆ ਕਰਦਾ, ਮਿੱਟੀ ਉਹੀ ਮਿੱਟੀ ਗਿਰੀ ਜਾਇਆ ਕਰਦੀ ਆ।
ਪਾਣੀ ਨਹੀਂ ਇੱਥੇ, ਪਾਣੀ ਚੜਦਾ ਨਹੀਂ। ਹੂੰ
ਚੱਲਿਆ ਕਿ ਨਹੀਂ?
ਚਲਾਤਾ ਤਾਂ ਇਹ ਸਾਲਾ ਦੁੱਖ ਕਰ ਲਿਆ ਬਹੁਤ ਹੀ ਨੇ।
ਹਾਂ
ਹੋਰ
ਕਿਆ ਕਹਿੰਦਾ ਹਲੇ
ਚੱਲਦਾ ਹੁਣ ਤਾਂ ਇਕੱਠਾ ਬਣਾਉਂਗੇ ਉਹ ਉੱਥੇ ਪਰਾਂ, ਉਹ ਉੱਥੇ ਆਹ ਖੁੰਝੇ ਉਰੇ।
ਚੱਲਦਾ? ਅੱਛਾ
ਬਾਪੂ ਨੂੰ ਕਹਾ ਮੈਂ ਮੋਟਰ ਵੀ ਪਰਾਂ ਹੀ ਲੈ ਜਾਣੀ ਆਪਾਂ ਨੇ, ਜਿਹੜੀ ਆ ਜਗ੍ਹਾ ਖਾਲੀ ਪਈ ਆ ਵੀ ਇੱਥੇ ਬਣਾ ਲੈ ਆ, ਫਿਰ ਇੱਥੇ ਟਰਾਲਾ ਮੁੜਨੇ ਜਿਸ ਤਰ੍ਹਾਂ ਮਰਜ਼ੀ ਮੁੜੀ ਜਾਈਏ,
ਹੂੰ ਹੂੰ
ਹੈ ਕਿ ਨਹੀਂ? ਹੁਣ ਉਹ ਡੌਲ ਆਉਂਦੀ ਆ ਸਮਝ ਲੈ ਸਿੱਧੀ ਆਪਣੀ ਹੱਦ ਨੂੰ।
ਹੂੰ
ਉਹ ਵੀ ਕਹਿੰਦਾ, ਮੈਂ ਕਹਿੰਦਾ ਇੱਧਰ ਲਿਆਉਣਾ ਕੋਠਾ, ਫਿਰ ਮੈਂ ਕਿਹਾ ਆਪਾਂ ਨੂੰ ਵੀ ਇੱਧਰ ਕਰਨਾ ਪੈਣਾ। ਉਹ ਕਹਿੰਦਾ ਮੈਂ ਪਰਾਂ ਰੈਂਪ ਬਣਾਉਣਾ ਏ। ਮੈਂ ਚੱਲ ਅਸੀਂ ਇੱਧਰ ਬਣਾ ਲੂਗੇ, ਫਿਰ ਚੜੀ ਜਾਣਾ ਆਰਾਮ ਨਾਲ ਟਰਾਲਾ।
ਨਾ ਠੀਕ ਆ।
ਕੱਦ ਤਾਂ ਇਹਦਾ ਵੀ ਬਹੁਤ ਆ ਗੰਨਾ
ਨਾ ਨਾ ਕੱਦ ਬਹੁਤ ਆ। ਐਤਕੀ ਹਲਦੀ ਹੋਈ ਉਹ ਨਹੀਂ ਹੈਗੀ ਹਲਦੀ
ਵੱਧ ਹੋ ਗਿਆ ਹੈ। ਹਲਦੀ ਲਾਈ ਨਹੀਂ ਅਸੀਂ
ਪੁਰਾਣੀ ਹੋਏ ਆਉਂਦੀ ਆ।
ਨਾ, ਅਸੀਂ ਪੱਟਦੀ ਦੀ ਸਾਰੀ। ਹੁਣ ਗਾਹਾਂ ਨੂੰ ਲਾਉਂਗੇ ਅਸੀਂ ਇੱਕ ਸਾਲ।
ਇੱਥੇ ਬਣਾਉਣਾ ਚ ਬੱਚਾ ਫਿਰ।
ਹਾਂ, ਹੁਣ ਤਾਂ ਬਣਨਾ ਚੱਠਾ ਬਣਾ ਦੇਣਾ ਆ, ਵਿੱਚ ਤੇ ਗਿਰਦੀ ਕਰਨਾ ਪਾਣੀ ਮੋਟਰ ਦਾ ਵਿੱਚ ਤੇ ਗਿਰਦਾ ਕਰਨਾ
ਹੂੰ ਵਿੱਚੇ ਲੈ ਜਾਣੀ ਮੋਟਰ ਚੱਠੇ ਦੇ, ਚੱਠੇ ਦੇ।
ਹੈ। ਚੱਠਾ ਉਰੇ ਬਣਾਉਂਗੇ ਇੱਧਰਲੀ ਸਾਈਡ ਆ, ਇੱਥੇ ਆਹ ਸਾਈਡ ਉਰੇ ਤੇ ਪਾਣੀ ਇਹਨੂੰ ਐਂ ਕਰ ਦੇਣਾ, ਇਹਦੇ ਵਿੱਚੇ ਗੇਟ ਬਾਲ ਲਵਾ ਦੇਣਾ ਦੂਆ ਕੋ ਢੋਲਕੀ ਵਾਲਾ ਵੀ ਇੱਥੇ ਤੇ ਬੰਦ ਕਰ ਪੈਪ ਚੋਂ ਸਿੱਧਾ ਉੱਧਰ ਪੱਟ ਕੇ ਐਨ ਵਧੀਆ ਪ੍ਰੋਜੈਕਟ ਬਣਵਾ ਦੇਣਾ ਹੁਣ ਬਸ ਹੋ ਜਾਵੇ।
ਅੱਛਾ ਚੱਲ ਉਧਰ। ਹੁਣ ਤੇਰਾ ਟਰਾਂਸਫਾਰਮ ਤਾਂ ਲੱਗ ਚੱਲਿਆ, ਹੁਣ ਹੋਰ ਕਿੱਥੇ ਕਿ ਭੇਜਣਾ ਇਹ?
ਗੰਨਾ
ਹਾਂ ਉਧਰ ਕੋਠੇ 'ਤੇ ਪੁੱਜ ਚੱਲਿਆ।
ਠੀਕ ਆ, ਗੰਨਾ ਬੰਨੇ ਤੇ ਹੋ ਜਾਣੇ ਦੇਖੀ ਬਾਅਦ ਮਾ ਬੰਨੇ ਤੇ ਰੇਹ ਪਾ ਦੇਣਾ ਇਹਦੇ ਚ ਹੋ ਜਾਣੇ।
ਨਾ ਨਾ ਠੀਕ ਹੈ ਨਾ, ਉਹ ਵਧੀਆ।
ਬਿਮਾਰੀ ਇਹਨੂੰ ਵੀ ਕੋਈ ਨਹੀਂ ਹੈਗੀ। ਸਪਰੇਆਂ ਮੈਂ ਕਰੀਆਂ ਕਾੜੀਆਂ ਐਤਕੀ ਪੂਰੀਆਂ।
ਚੱਲੀਏ ਹੁਣ, ਮੈਨੂੰ ਇੱਧਰ ਘੁਮਾਉਣ ਪਰ ਹੋਇਆ ਵਾ, ਘਰਾਂ ਵੀ ਦੇਖਣਾ ਮੈਂ ਜਾ ਕੇ।
ਉਹ ਚੱਲ ਹੁਣ ਤੇਰਾ ਗੇੜਾ ਵੱਜ ਗਿਆ, ਹੁਣ ਤਾਂ ਬੰਨਣ ਆਉਣਾ ਜਾਂ ਤੇ ਵੱਜਣਾ ਗੇੜਾ।
ਹਾਂ, ਮਜ਼ਾ ਵੀ ਨਹੀਂ ਦੇਖਣਾ ਆਇਆ ਤੇਰਾ, ਗਾਡਰ ਕੱਢਿਆ ਵਾ ਹੈ।
ਗਾਡਰ ਕੱਢਤਾ
ਆ ਉਰਲਾ ਪੈਪ, ਅੱਛਾ ਇੱਧਰ ਲਾਏ।
ਉਹਦਾ ਏ।
ਚੱਲ ਇੱਧਰ ਦਾ ਤੇ ਇੱਥੇ ਤੇ ਸਰੀ ਜਾਣਾ, ਇੰਨੇ ਜੇ ਲਾਉਣਾ ਵੀ ਹੋਇਆ ਗੰਨੇ ਨੂੰ।
ਗੰਨੇ ਨੂੰ ਤਾਂ ਲੱਗਣਾ ਹੀ ਨਹੀਂ ਹੋਣਾ, ਗਾਹਾਂ ਲੱਗਣਾ ਜਾਂ ਤਾਂ ਮੈਂ ਬਣਾ ਦੇਣਾ ਹੁਣ ਪ੍ਰੋਜੈਕਟ ਛੇੜ ਦੇਣਾ।
ਗਾਹਾਂ ਜਾ ਕੇ ਜੇ
ਆ ਪੱਟੇ ਅੱਜ ਦੁਬਾਰੇ ਭਈਆ ਲਾਇਆ ਤਾ।
ਫੇਰ
ਹੋਰ ਆ ਕੱਢ ਕੇ ਗੇਟਾਂ ਮੈਂ ਸਾਫ਼ ਕਰ ਲੈ ਜਿੰਨੀਆਂ ਵੀ ਹੁਣ ਨਿਕਲਦੀਆਂ।
ਚੱਠੇ ਵਾਲੀਆਂ ਇਹ ਸਾਲੀ ਸਾਫ਼ ਕਿਹੜੇ ਸੌਖੀ ਹੁੰਦੀ ਹੈ, ਪਰ ਕੱਢਤੀਆਂ ਇੱਟਾਂ ਇਹਨੇ ਬਹੁਤ, ਨਹੀਂ ਤਾਂ ਸਾਫ਼ ਬਹੁਤ ਔਖੀ ਹੁੰਦੀ ਹੈ ਇਹ।
ਹਾਂ, ਇੱਧਰ ਬਣਾ ਦੇਣਾ, ਉਰੇ ਬਣਾ। ਹੂੰ ਦਿਹਾੜੀ ਲੱਗ ਵੀ ਉਹਦੇ ਪਰੇ ਕਿੰਨੀਆਂ ਕਾ ਉਹ।
ਇੱਕ ਨਹੀਂ ਹੁੰਦਾ, ਔਖੀ ਸਾਫ਼ ਬਹੁਤ ਹੁੰਦੀ, ਤੇਜ਼ ਬਹੁਤ ਹੁੰਦਾ ਸੀਮੈਂਟ ਆ ਚੱਕਰ ਆ। ਚੱਲ ਦੋ ਤਿੰਨ ਸੌ ਵੀ ਕੱਢ ਗਿਆ ਉਹ ਬਹੁਤ ਆ।
ਹਾਂ,
ਚੱਲ ਚੱਲ ਚੱਲੀਏ ਉਧਰ ਨੂੰ ਫਿਰ।
ਚੱਲੀਏ, ਚੱਲ ਚੱਲੀਏ ਆ ਜਾ।
ਹੂੰ ਲੈ ਦੇਖ ਲੈ, ਘੁਮਾ ਕੇ ਲਿਆਇਆ, ਹਾਲ ਦੇਖ ਲੈ।
ਹਿਲ ਦਿੰਦੇ ਪ੍ਰਸਾਦ ਆ, ਹੁਣ ਲਿਬੜਦੇ ਹੀ ਹੈ।
ਪਈ ਹੈ ਕੋਈ ਜੱਜ ਦੀ, ਉੱਥੋਂ ਨੂੰ ਗੰਨਾ ਨਿਕਲ ਜੂ।
ਸਭ ਕੁਝ ਨਿਕਲੂਗਾ ਜਦ ਨਾਲ ਮੀਂਹ ਹਟੇ ਜਾਣਾ।
ਜਾ ਕੇ ਦੇਖ ਲਈ, ਜਾ ਕੇ ਤਾਂ ਆਈ।
ਮੈਂ ਗਿਆ ਨਹੀਂ ਗੱਲ।
ਆ ਜਾ ਕੇ ਦਾਈ ਤੂੰ।
ਇੱਕ ਟਰਾਲਾ ਦੇ ਲੈ ਕਿੱਡਾ ਬਣਵਾ ਲਿਆ।
ਉੱਥੇ ਮੋਟਰਸਾਈਕਲ ਹੀ ਨਿਕਲਦਾ,
ਇਹ ਜ਼ਿਆਦਾ ਸੁੱਕ ਜਾਣਾ ਜਦ ਤੱਕ ਤਾਂ।
ਉਹ ਸੁੱਕੇ ਦਾ ਵੀ ਤਾਂ ਨਹੀਂ ਹੈਗਾ, ਹੋਵੇ ਵੀ ਰਸਤਾ ਵੀ ਹੋਵੇ। ਇਹ ਅੱਜ ਇੰਨਾ ਕਾ ਚੌੜਾ ਏ, ਆ ਇੱਟਾਂ ਲੱਗੀਆਂ ਵੀਆਂ ਇੰਨਾ
ਹਾਂ,
ਇੰਨਾ ਕਿ ਰਹਿ ਗਿਆ।
ਕਾ,
ਅੱਛਾ, ਬਸ
ਪਤਾ ਨਹੀਂ ਕਿਆ ਬਣੂ ਉਹ ਟਾਈਮ, ਕਿਆ ਹੋਣਾ ਕਿਆ ਨਹੀਂ।
ਘੜੀਸਾ ਪੈਣਾ।
ਸਾਰੇ ਪਾਸੇ ਨੂੰ ਲੈ ਗਿਆ ਕਵਲੀ ਪਹੀ ਨੂੰ ਲੈ ਗਿਆ, ਬੱਸ ਕਰਾਤੀ ਮੇਰੀ। ਮੈਂ ਸੋਹਣਾ ਪੰਗਾ ਲੱਤਾ ਤੇਰੇ ਗਾ ਕੇ, ਮੈਂ ਤੂੰ ਹੀ ਕਹਿ ਹੋ ਗਿਆ ਇਹਨੂੰ। ਮੈਂ ਚੱਲ ਹੈ ਕਿਹਾ ਤਾਂ ਇਹਨੂੰ, ਹਾਂ ਮੰਨਿਆ ਨਹੀਂ।
ਤੁਸੀਂ ਇੱਥੇ ਹੀ ਜਾਂਦਾ ਪਿੱਛੇ ਨੂੰ, ਉਹਨਾਂ ਨੂੰ ਉਹਨਾਂ ਨੂੰ ਜਾਣਾ ਲੈ ਗੁਰਮੁਖਾਈ ਰੌਲ ਨੂੰ ਐਨ ਸਿੱਧਾ ਮੋਟਰਸਾਈਕਲ ਜਿਹੜਾ ਸਿਰੇ ਜਾਂਦਾ।
ਉਰਲੀ ਸਾਈਡ ਨੂੰ ਦਿਖਾਉਂਦਾ ਗਿਆ,
ਲੈ ਸੁਣ ਲੈ,
ਦਰਖਤ ਵਿੱਚ ਚੜਾਉਣਾ ਤਾਂ ਦਿਖਾਉਣੇ ਨੂੰ ਕਿਆ ਕਰਨੇ ਨੂੰ ਹਲੇ ਨੂੰ।
ਇਹਨੇ ਦੇਖ ਕੇ ਡਰ ਜਾਣਾ ਤਾਂ ਦੋ ਫੁੱਟ ਤਾਂ ਪਹਿਲਾਂ ਹੀ ਨੀਵੀਂ ਆ ਪਈ ਤੇ ਤਿੰਨ ਫੁੱਟ ਗੰਨਾ ਲੱਗਦਾ ਉੱਥੇ ਤੇ ਐ ਜਿਵੇਂ ਟੀਨਾ ਏ, ਤੇ ਇੱਧਰਲੀ ਸਾਈਡ ਤੇ ਐ ਲੱਗਦਾ।
ਇਹ ਗੰਨਾ ਵਧੀਆ ਸਾਰਾ ਹੀ ਘੁੰਮਿਆ ਤੇਰੇ ਅੱਜ ਵੀ, ਭੌਵਾਲ ਵੀ ਲੈ ਗਿਆ, ਰੌਤਾ ਵੀ ਘੁੰਮਿਆ, ਚੱਲੀਆਂ ਰਹਿ ਗਿਆ, ਚੱਲੀਆਂ ਨਹੀਂ ਗਏ ਹੈਗਾ।
ਚੱਲੀਏ ਵੀ ਹੋ ਜਾਈਏ।
ਜਾਇਆ ਹੁਣ ਨਿਬੜਦਾ ਤਾਂ ਹੈਗਾ ਹੀ।
ਝੱਲੀਆਂ ਥੋੜੀਆਂ ਖੱਤੀਆਂ ਬਹੁਤ ਤਕੜੀਆਂ
ਨਾ ਨਾ ਲੈ ਨਾ ਲੈ ਜਾਣਾ।
ਆਹੋ ਐ ਫਿਰ
ਓ, ਝੱਲੀਆਂ ਖੱਤੀਆਂ ਬਹੁਤ ਤਕੜੀਆਂ।
ਹੁਣ ਧੋਣਾ ਤਾਂ ਹੈਗਾ ਹੀ ਤੇ ਜਾ ਕੇ।
ਪਰੇ ਖੇਤ ਥੋੜਾ ਜਿਹਾ ਹਲੇ ਹੈਗਾ ਏ, ਉਹ ਹੋ ਜਾਣਾ। ਚੱਲ ਕੋਈ ਨਾ, ਬਾਅਦ ਮੈਂ ਬੰਨੇ ਤੇ ਪਾ ਦੂੰਗੇ ਰੇਰੂ ਦੇ ਚ। ਥੋੜਾ ਜਿਹਾ ਗੰਨੇ ਵਾਲੇ ਚ ਗੰਨਾ ਦਾਬੀ ਜਾਂਦਾ ਏ।
ਉਹ ਤਿੰਨ ਵੀਘੇ ਵੀ ਲਾ ਦਿੰਦਾ ਵਧੀਆ ਰਹਿਣਾ ਤਾਂ, ਕਿਹੜਾ ਛੁੱਟ ਜਾਣਾ ਤਾਂ,
ਆ ਪੁੱਛ ਲੈ, ਬੈਠਾ ਜ਼ੋਰ ਲਾ ਲਿਆ ਮੈਨੂੰ।
ਚੱਲ
ਜਾਣੇ ਦੀ ਲੋੜ ਹੀ ਨਹੀਂ ਦੀ ਪੈਣੀ।
ਕਹਾਂ ਲਾ ਦੂੰ
ਗਾਹ ਨੂੰ ਮੁੰਡਾ ਰੱਖਣਾ ਸਾਰਾ। ਮੈਨੂੰ ਕਿਹਾ ਮੈਂ ਤਿੰਨ ਵਿੱਘੇ ਦਾ ਵੀ ਨਵੇੜ ਦੀ ਵਿੱਚ ਉਹ ਬੀਜਣ ਕਰ ਦੇਣਾ, ਇਕੱਠੇ ਹੀ ਪੜ ਦੇਣਾ ਬਸ ਫਿਰ।
ਹੋਰ ਕਾ ਬੀਜੜ ਰਹਿ ਜੂ, ਇਕੱਠਾ ਹੀ ਪੜਦੀ ਇੱਕ ਸਾਰ ਰੱਖ ਕੇ। ਤੇਰਾ ਤਾਂ ਪਾਣੀ ਤੇ ਕਿਹੜਾ ਛੁੱਟ ਜਾਣਾ, ਉਹ ਤੇਰੇ ਗੇੜੇ ਵੱਜੀ ਜਾਣੇ ਉੱਥੇ।
ਠੀਕ
ਰਸਤਾ ਠੀਕ ਆ ਤਾਂ ਗੰਨੇ ਨੂੰ ਆਇਆ ਭਲਾ ਦਸ ਦਿਨ ਜਾਇਆ, ਪੰਦਰਾਂ ਦਿਨ ਬਾਅਦ ਜਾਇਆ ਧੰਨ
ਕਿਹੜਾ ਤਾਂ ਉਹ ਵੀ ਮਾਰਨਾ ਹੀ ਪੈਂਦਾ ਵਾ ਤਾਂ
ਮੈਂ ਗਾਹਾਂ ਨੂੰ ਬੀਜ ਦੇਣੀਆਂ ਖੱਤੀਆਂ ਬਾਈ।
ਨਾ। ਉਹ ਵਧੀਆ ਰਸਤਾ, ਰਸਤਾ ਜਿਹੜਾ ਸਵਾਰਿਆ ਤਾਂ
ਹੈ ਉਹਦਾ ਬੜਾ ਆਉਂਦਾ ਆਪਣੇ ਹੀ।
ਉਹ ਵਧੀਆ ਰਹੇ ਸਵਾਰ ਤਾਂ ਜਦ ਹੁਣ ਇੱਕ ਵਾਰ ਫੇਰ ਸਵਾਰ ਦੇਣਾ ਜੀ ਗੰਨੇ ਦੇ ਪਹਿਲਾਂ ਮੈਂ ਕਣਕ ਕਣਕ ਦੇ ਸਵਾਰ।
ਬਸ ਜਿੱਦਾਂ ਬੀਜਿਆ ਵਾ ਜਿੱਦਾਂ ਗਿਆ ਵਾ ਉੱਥੇ ਤਾਂ ਉਦੋਂ ਗਿਆ ਜਿੱਦਾਂ ਬੀਜਦਾ ਤਾਂ ਤੂੰ।
ਤੂੰ ਦੱਸਾਂ ਕਿਹਾ ਜਿਹਾ ਗੰਨਾ ਉਹ
ਚਲ ਕੋਈ ਨਾ ਫਿਰ ਤੂੰ ਤੂੰ ਜਦ ਗਈ ਨਹੀਂ ਹੱਦ ਹੋ ਗਈ ਥੋੜੀ।
ਮੈਂ ਤੇ ਗਏ ਨਹੀਂ ਮੈਂ ਉੱਥੇ
ਜਦ ਘਮਾਨ ਦੇ ਕੱਲ ਨੂੰ ਘਮਾਨ ਦੇ ਫਿਰ ਤੇ।
ਜਿੱਦਣ ਬੀਜਿਆ ਤਾਂ, ਜਿੱਦਣ ਬੀਜਿਆ ਤਾਂ ਉਦਣ ਗਿਆ ਤਾਂ। ਚੱਲੂਗੇ ਕੋਈ ਨਹੀਂ, ਵਿਹਲੇ ਹੋ ਗਏ ਹੁਣ ਕੱਲ ਤੇ ਬਾਅਦ, ਹੁਣ ਤਾਂ ਵਿਹਲੇ ਹੋ ਗਏ।
ਬਹੁਤ ਸੋਹਣਾ ਏ। ਠੀਕ ਆ, ਅਠਾਰਾਂ ਦਾ ਯਾਰ ਜੇ ਮਾੜਾ ਵੀ ਹੋਊਗਾ ਵਜਨ ਦੱਬ ਲੈ ਜਾਂਦਾ।
ਬਹੁਤ ਵਜਨ ਦਿੰਦਾ ਅਠਾਰਾਂ ਦਾ ਯਾਰ।
ਮੈਂ ਤਾਂ ਦੇਖ ਲਿਆ ਉਰੇ ਬਹੁਤ ਵਜਨ ਦੱਬਦਾ।
ਚੱਲ।